43,000 ਸਰਕਾਰੀ ਨੌਕਰੀਆਂ ਦੇ ਕੇ ਡੱਬਵਾਲੀ ਵਾਲਿਓ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ। ਕਿਸੇ ਦਾ 1 ਰੁਪਈਆ ਤਾਂ ਨਹੀਂ ਲੱਗਿਆ? ਕਿਸੇ ਨੇ ਕਿਸੇ ਐਮਐਲਏ ਨੂੰ ਚਾਹ ਤਾਂ ਨਹੀਂ ਪਿਆਈ 2 ਰੁਪਈਆਂ ਦੀ? ਕੋਈ ਸਿਫਾਰਿਸ਼ ਤਾਂ ਨਹੀਂ ਲੱਗੀ ਨਾ। ਪੇਪਰ ਦਿਓ, ਨੰਬਰ ਲਓ, ਜਦੋਂ ਨੰਬਰ ਆ ਗਏ ਪੰਜਾਬ ਸਰਕਾਰ ਦੀ ਚਿੱਠੀ ਘਰੇ ਆਊਗੀ, ਆ ਜਾ ਭਾਈ, ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਚੱਲ ਤੂੰ ਪਟਵਾਰੀ ਬਣ ਗਿਆ, ਤੂੰ ਐਸਡੀਓ ਲੱਗ ਗਿਆ, ਤੂੰ ਇੰਸਪੈਕਟਰ ਬਣ ਗਿਆ। 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਹੈ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰੀ ਸੰਸਥਾਵਾਂ ਨੂੰ ਘਾਟੇ 'ਚ ਸ਼ੋਅ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਪ੍ਰਾਈਵੇਟ। ਤੇ ਇੱਧਰ ਉਲਟੀ ਗੰਗਾ ਵਹਾਈ ਹੈ, ਪੰਜਾਬ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਕਿ ਤੁਸੀਂ ਘਾਟੇ 'ਚੋਂ ਕੋਈ ਗੱਲ ਨਹੀਂ, ਸਾਨੂੰ ਦਿਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਜੇ ਕੋਈ ਪੰਜਾਬ ਦਾ ਫੌਜੀ ਜਵਾਨ ਹੱਦ ਤੇ ਡਿਊਟੀ ਦੌਰਾਨ ਸ਼ਹੀਦ ਹੋ ਜੇ, ਉਹਦੇ ਭੋਗ ਤੋਂ ਪਹਿਲਾਂ ਪਹਿਲਾਂ 1 ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਮਾਨ ਸਨਮਾਨ ਰਾਸ਼ੀ ਦਿੰਦੇ ਹਾਂ ਅਸੀਂ। 1 ਕਰੋੜ ਰੁਪਈਆ ਮੈਂ ਆਪ ਜਾ ਕੇ ਘਰੇ ਫੜਾ ਕੇ ਆਉਣਾ। ਕੋਈ ਸ਼ਹੀਦ ਦੀ ਕੀਮਤ ਨਹੀਂ ਹੁੰਦੀ, ਕੋਈ ਜਾਨ ਦੀ ਕੀਮਤ ਨਹੀਂ ਹੁੰਦੀ, ਪਰ ਕਬੀਲਦਾਰੀ ਲੀਹ ਤੇ ਰਹਿੰਦੀ ਹੈ। ਕਬੀਲਦਾਰੀ ਆਰਥਿਕਤਾ ਪੱਖੋਂ ਕੋਈ ਤੰਗੀ ਨਹੀਂ ਆਉਂਦੀ। ਇਸ ਤਰ੍ਹਾਂ ਪੰਜਾਬ ਪੁਲਿਸ ਹੈ, ਜੇ ਪੰਜਾਬ ਪੁਲਿਸ ਦਾ ਕੋਈ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਜੇ, 1 ਕਰੋੜ ਰੁਪਈਆ ਸਰਕਾਰ ਵੱਲੋਂ, 1 ਕਰੋੜ ਰੁਪਈਆ HDFC bank ਵੱਲੋਂ। ਅਸੀਂ ਕਿਉਂਕਿ ਸਾਰੀ ਜਿਹੜੀ ਸੈਲਰੀ ਹੈ, ਤਨਖਾਹ ਹੈ, ਉਹ HDFC ਦੇ ਥਰੂ ਕਰਦੇ ਹਾਂ। ਅਸੀਂ ਉਹਨਾਂ ਤੋਂ ਲਿਖ ਕੇ ਲਿਆ ਹੋਇਆ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ ਤਾਂ 1 ਕਰੋੜ ਰੁਪਈਆ ਤੁਸੀਂ ਦਿਓਗੇ। 2 ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਜੇ ਉਹ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜੇ ਤਾਂ ਅਸੀਂ ਉਹਦੇ ਘਰੇ ਜਾ ਕੇ ਦੇ ਕੇ ਆਉਂਦੇ ਹਾਂ। ਇਹ ਮਾਨ ਸਨਮਾਨ ਹੈ, ਹੋਰ ਕੋਈ ਜਾਨ ਨਹੀਂ ਵਾਪਸ ਲੈ ਕੇ ਆ ਸਕਦੇ ਆਪਾਂ। ਉਹ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿਨ੍ਹਾਂ ਪਿੱਛੇ ਪਾਪ ਕਮਾਏ, ਹੁਣ ਚੱਕੋ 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 ਕਰਦੇ। ਘੰਟਾ ਨਹੀਂ ਰੱਖਦੇ ਮ੍ਰਿਤਕ ਦੇਹ ਨੂੰ, ਘੰਟਾ ਨਹੀਂ ਰੱਖਦੇ। ਉਹ ਕਹਿੰਦੇ ਕਿੱਲਿਆਂ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਇੱਕ ਵਾਰੀ ਚੱਕੀਏ ਚੱਕੀਏ, ਚਲੋ ਚਲੋ। ਜੋ ਅੱਜ ਲੋਕਾਂ ਲਈ ਮਜਬੂਰੀ ਹੈ, ਮੈਂ ਉਹਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਮਜਬੂਰੀ ਹੈ, ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਾਉਣਾ ਮਜਬੂਰੀ ਹੈ ਗਰੀਬ ਦੀ। ਸਰਕਾਰੀ ਤੇ ਯਕੀਨ ਨਹੀਂ ਰਿਹਾ, ਨਾ ਉੱਥੇ ਟੀਚਰ ਹੈ, ਨਾ ਉੱਥੇ ਫਰਨੀਚਰ ਹੈ, ਨਾ ਉੱਥੇ ਬਾਥਰੂਮ ਹੈ, ਨਾ ਕਿਤਾਬਾਂ ਨੇ। ਕਹਿੰਦਾ ਚੱਲ ਕੋਈ ਨਹੀਂ, ਆਪਦੀ ਤਾਂ ਜਿਵੇਂ ਜਿਵੇਂ ਲੰਘ ਜੂਗੀ, ਜਵਾਕ ਪੜ੍ਹਾ ਲਈਏ। ਮੈਂ ਇਹ ਮਜਬੂਰੀਆਂ ਨੂੰ ਮਰਜ਼ੀ 'ਚ ਬਦਲਣੀਆਂ ਚਾਹੁੰਦੇ ਆ। ਅੱਜ ਤੋਂ ਕੁਝ ਸਾਲ ਬਾਅਦ ਤੁਹਾਡੀ ਮਰਜ਼ੀ ਹੋਊਗੀ, ਇਲਾਜ ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰਾ ਲਿਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਿਓ, ਇਲਾਜ ਇੱਕੋ ਜਿਹਾ, ਪਰ ਉੱਧਰ ਪੈਸੇ ਲੱਗਦੇ, ਇੱਧਰ ਪੈਸੇ ਵੀ ਨਹੀਂ ਲੱਗਣੇ। ਇਸੇ ਤਰ੍ਹਾਂ ਹੀ ਮਰਜ਼ੀ ਹੋਊਗੀ ਕਿ ਬੱਚਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਇੱਕੋ ਜਿਹੀ ਹੋਊਗੀ, ਫਰਕ ਇੰਨਾ ਕੁ ਹੈ, ਉੱਧਰ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਆਹ ਗੱਲਾਂ ਲੈ ਕੇ ਫਿਰਦੇ ਆ ਤੁਹਾਡੇ ਸਾਹਮਣੇ। ਇਹ ਤੁਹਾਨੂੰ ਲੋਲੀਪੌਪ ਦੇਣਗੇ ਵੀ ਆਹ ਚੀਜ਼ ਅਸੀਂ ਸਸਤੀ ਕਰ ਦਿੰਨੇ ਆ। ਉਹ 2 ਕੁ ਮਹੀਨੇ ਯਾਰ ਸਿਲੰਡਰ 1100 ਰੁਪਇਆ ਮਹਿੰਗਾ ਕਰਕੇ ਕਹਿੰਦੇ 100 ਰੁਪਇਆ ਸਸਤਾ ਕਰਤਾ, ਹੁਣ ਕਮਾਲ ਕਰਤੀ, ਕਮਾਲ ਕਰਤੀ, 100 ਰੁਪਇਆ ਸਸਤਾ। ਉਹ ਭਾਈ 1100 ਮਹਿੰਗਾ ਵੀ ਤਾਂ ਕੀਤਾ ਸੀ। ਇਹ ਉਹ ਗੱਲ ਹੈ, ਲੋਲੀਪੌਪ ਵਾਲੀ ਗੱਲ ਸੁਣਾਉਣਾ ਤੁਹਾਨੂੰ। ਕੁੜੀ ਦਾ ਵਿਆਹ ਸੀ ਕਿਸੇ ਘਰ 'ਚ, ਚੰਗਾ ਵਧੀਆ ਜ਼ਿਮੀਂਦਾਰ ਖਾਨਦਾਨੀ ਪਰਿਵਾਰ ਸੀ, ਲਾਡਲੀ ਕੁੜੀ ਸੀ। ਕਹਿੰਦੇ ਵੀ ਗੱਜ ਵੱਜ ਕੇ ਵਿਆਹ ਕਰਨਾ, ਚੰਗੇ ਵਧੀਆ ਟੀਵੀ ਦੇ ਸੈੱਟ, ਸੋਨੇ ਚਾਂਦੀ ਦੇ ਜੇਵਰ, ਸੋਫਾ ਸੈੱਟ, ਅਲਮਾਰੀਆਂ, ਵੱਡੇ ਵੱਡੇ ਬੈੱਡ ਲਿਆਂਦੇ। ਕੁੜੀ ਨੂੰ ਭਾਈ ਮਾਨ ਸਨਮਾਨ ਨਾਲ ਵਿਦਾ ਕਰਾਂਗੇ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਰਾਤ ਨੂੰ ਡਾਕੂਆਂ ਨੂੰ ਪਤਾ ਲੱਗ ਗਿਆ। ਆ ਲੋਲੀਪੌਪ ਵਾਲੀ ਗੱਲ ਸੁਣ ਲਿਓ ਹੁਣ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ। ਉਹ ਟਰੱਕ ਲੈ ਆਏ, ਟਰੱਕ ਬੈਕ ਲਾਇਆ, ਕੁੜੀ ਦੇ ਪਰਿਵਾਰ ਨੂੰ ਇੱਕ ਕਮਰੇ 'ਚ ਕੀਤਾ ਬੰਦ, ਬਾਹਰੋਂ ਲਾਇਆ ਕੁੰਡਾ, ਸੋਫੇ ਸਾਫੇ ਸਭ ਸੋਨੇ ਦੇ ਗਹਿਣੇ ਚਾਂਦੀ ਦੇ ਟਰੱਕ 'ਚ ਲੱਦ ਲਏ, ਸਭ ਕੁਝ ਟਰੱਕ 'ਚ, ਟੀਵੀ ਟੂਵੀ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, ਇੱਕ ਮਿੰਟ, ਮੈਨੂੰ ਇਹ ਦੱਸੋ ਕੁੜੀ ਵਾਲਿਆਂ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇਹ ਕਮਰੇ 'ਚ ਬੰਦ ਹੈ। ਖੋਲੋ। ਕਮਰਾ ਖੋਲਿਆ, ਅੰਦਰ ਸਾਰਾ ਟੱਬਰ ਬੈਠਾ ਡਰਿਆ। ਡਾਕੂਆਂ ਦਾ ਸਰਦਾਰ ਕਹਿੰਦਾ, ਕਿਹੜੀ ਕੁੜੀ ਦੀ ਸ਼ਾਦੀ ਹੈ? ਇੱਕ ਕੁੜੀ ਉੱਠ ਖੜੀ, ਕਹਿੰਦੀ ਜੀ ਮੇਰੀ ਸ਼ਾਦੀ ਹੈ। ਡਾਕੂ ਨੇ ਆਪਣੀ ਜੇਬ 'ਚ ਪਾਇਆ ਹੱਥ, 100 ਰੁਪਇਆ ਕੱਢਿਆ, ਸਿਰ ਤੋਂ ਵਾਰ ਕੇ ਕਹਿੰਦਾ, ਆ ਲੈ ਭਾਈ ਸ਼ਗਨ ਬੇਟਾ, ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ, ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ 'ਚ ਪਾਵੇ, ਤੰਦਰੁਸਤ ਰਹੋ, ਆਸ਼ੀਰਵਾਦ ਹੈ ਬੱਚੇ। ਇੰਨਾ ਕਹਿ ਕੇ ਲੁੱਟ ਕੇ ਆਪਣਾ ਟਰੱਕ ਲੈ ਗਏ। ਡੱਬਵਾਲੀ ਵਾਲਿਓ, ਅਗਲੇ ਦਿਨ ਪੁਲਿਸ ਆ ਗਈ। ਉਹ ਜਿਹੜੇ ਘਰ 'ਚ ਕੁੜੀ ਵਾਲਿਆਂ ਦੇ ਘਰ 'ਚ ਡਾਕਾ ਪਿਆ ਸੀ, ਘਰ ਦਾ ਇੱਕ ਬੰਦਾ ਵੀ ਪੁਲਿਸ ਕੋਲੇ ਰਿਪੋਰਟ ਲਿਖਾਉਣ ਨੂੰ ਤਿਆਰ ਨਹੀਂ ਹੋਇਆ ਡਾਕੂਆਂ ਵਿਰੁੱਧ। ਕਹਿੰਦੇ ਲੁੱਟ ਕੇ ਭਾਵੇਂ ਸਾਰਾ ਕੁਝ ਲੈ ਗਏ, ਪਰ ਬੰਦੇ ਬੜੇ ਚੰਗੇ ਸੀ, 100 ਰੁਪਇਆ ਸ਼ਗਨ ਦੇ ਗਏ।
ਆਹੀ ਕੰਮ ਨਾ ਕਰ ਦਿਓ ਵੀ 4.75 ਸਾਲ ਬਹੁਤ ਲੁੱਟ ਲਿਆ ਖੱਟਰ ਨੇ, ਪਰ 100 ਰੁਪਿਆ ਯਾਰ ਸਿਲੰਡਰ ਸਸਤਾ ਕਰਤਾ, ਚਲੋ ਫੇਰ ਲੁੱਟ ਕੇ ਲੈ ਜਾਓ। ਇਹਨਾਂ ਕੰਮਾਂ 'ਚ ਨਾ ਪੈ ਜਾਓ ਕਿਤੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਬੜਾ ਵਧੀਆ ਲੱਗਦਾ ਮੈਨੂੰ, ਇੰਨਾ ਪਿਆਰ ਦੇ ਰਹੇ ਹੋ। ਮੈਂ ਰਸਤੇ 'ਚ ਆਇਆ, ਮਾਵਾਂ ਭੈਣਾਂ ਖੜੀਆਂ, ਸਿਰ ਪਲੋਸਿਆ, ਜਿਉਂਦਾ ਰਹਿ ਪੁੱਤ, ਲੰਬੀਆਂ ਉਮਰਾਂ ਮਾਣੇ। ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀ ਕਰਾਉਂਦੇ ਆ। ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਸ਼ਾਮ ਨੂੰ, ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਸ਼ਾਮ ਨੂੰ। ਫਿਰ ਮੈਂ ਸੋਚਦਾ ਜਾ ਕੇ ਸ਼ੀਸ਼ੇ ਮੂਹਰੇ ਖੜ ਕੇ, ਭਗਵੰਤ ਮਾਨਾ, ਇਹ ਤੋਂ ਵੱਧ ਹੋਰ ਕੀ ਚਾਹੁੰਦਾ ਤੂੰ? ਇਸ ਤੋਂ ਵੱਡਾ ਤੇਰੇ ਕੋਲੇ ਹੋਰ ਕੀ ਹੋ ਸਕਦਾ ਖਜ਼ਾਨਾ, ਕਿ ਇੰਨਾ ਪਿਆਰ ਲੋਕਾਂ ਦਾ ਤੈਨੂੰ ਮਿਲ ਰਿਹਾ ਹੈ। ਇੱਕ ਪਾਸੇ ਤਾਂ ਫੁੱਲ ਡਿੱਗ ਰਹੇ ਨੇ, ਗੱਡੀ ਰੋਕਣੀ ਪੈ ਜਾਂਦੀ ਹੈ ਕਈ ਵਾਰੀ ਕਿ ਯਾਰ ਥੋੜ੍ਹੇ ਜਿਹੇ ਫੁੱਲ ਕੱਢ ਕੇ ਬੈਠਣ ਨੂੰ ਜਗ੍ਹਾ ਬਣਾਈਏ। ਇੱਕ ਪਾਸੇ ਤਾਂ ਆਹ ਪਿਆਰ ਹੈ ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਤੇ ਭਾਜਪਾ ਵਾਲੇ ਹੈ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ ਯਾਰ। ਇਹਦਾ ਪੁਰਾਣੇ ਜਨਮਾਂ ਦਾ ਕੋਈ ਪੁੰਨ ਹੀ ਹੈ ਜਿਹੜਾ ਮਿਲੀ ਜਾਂਦਾ। ਦੋ ਟਾਈਮ ਇਹੀ ਅਰਦਾਸ ਕਰਦੇ ਆ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਕਾਇਮ ਰੱਖੀ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਜਿਹਦੇ ਨਾਲ ਕਿਸੇ ਗਰੀਬ ਘਰ ਦਾ ਕੋਈ ਚੁੱਲ੍ਹਾ ਬੁਝਦਾ ਹੋਵੇ। ਹਮੇਸ਼ਾ ਇਹੋ ਜਿਹੇ ਫੈਸਲੇ ਕਰਾਈ ਜਿਹਦੇ ਨਾਲ ਕਿਸੇ ਗਰੀਬ ਦੇ ਘਰ ਦੇ ਚੁੱਲ੍ਹੇ ਦੀ ਅੱਗ ਬਲਦੀ ਹੋਵੇ, ਉਹਨਾਂ ਦੇ ਘਰੇ ਤਰੱਕੀਆਂ ਦੀ ਜੋਤ ਜਗਦੀ ਹੋਵੇ। ਆਹੀ ਮੈਂ ਤਾਂ ਅਰਦਾਸ ਕਰਦਾ। ਸੋ ਵੀਰੋ, ਪੈਸੇ ਪੂਸੇ ਕਮਾਉਣ ਨਹੀਂ ਆਏ। ਕਿਤੇ ਸੋਚਦੇ ਹੋਵੋਗੇ ਵੀ ਪੈਸੇ, ਨੋ ਨੋ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ। ਪੈਸੇ ਕਮਾਉਣੇ ਹੁੰਦੇ ਤਾਂ ਕਲਾਕਾਰੀ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ। ਅਰਵਿੰਦ ਕੇਜਰੀਵਾਲ ਜੀ ਇਨਕਮ ਟੈਕਸ ਦੇ ਕਮਿਸ਼ਨਰ ਨੇ, ਉਹਨਾਂ ਦੀ ਘਰ ਵਾਲੀ ਵੀ ਕਮਿਸ਼ਨਰ ਹੈ, ਦੋਨੇ ਜੀ ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਪੈਸੇ ਨਹੀਂ ਕਮਾਉਣੇ, ਸਿਰਫ ਲੋਕ ਕਮਾਉਣੇ ਨੇ, ਲੋਕਾਂ ਦਾ ਮਾਨ ਸਨਮਾਨ ਕਮਾਉਣਾ ਹੈ, ਹੋਰ ਕੁਝ ਨਹੀਂ ਕਮਾਉਣਾ। ਪੈਸੇ ਕਮਾਉਣ ਵਾਸਤੇ ਤਾਂ ਕੰਮ ਛੱਡੀ ਫਿਰਦੇ ਆ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਮੇਰੇ ਵਰਗੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਕਿਸੇ ਕੰਮਕਾਰ ਤੇ ਲਾ ਲੈਂਦਾ। ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਉਹ ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ। ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਓਏ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ, ਉਹ ਮੈਂ ਪੈਸੇ ਬਹੁਤ ਕਮਾ ਲੈਂਦਾ, ਉਹ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਉਹ ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ? ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਕਰਕੇ ਕਿਰਤ ਕਰੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਦੂਜਿਆਂ ਦੇ ਹੱਕ 'ਚ ਖੜਨ ਦਾ ਵੀ ਨਜ਼ਾਰਾ ਕੋਈ ਹੋਰ ਹੀ ਹੁੰਦਾ। ਬਸ ਸਾਡੇ ਗੁਰੂਆਂ ਨੇ ਸਾਨੂੰ ਇਹ ਦੱਸਿਆ, ਸਾਡੇ ਸ਼ਹੀਦਾਂ ਨੇ ਸਾਨੂੰ ਇਹ ਦੱਸਿਆ, ਸਰਬੰਸ ਵਾਰੇ ਹੋਏ ਨੇ ਸਾਡੇ ਗੁਰੂ ਨੇ, ਸਰਬੰਸ ਉਹਨਾਂ ਨੇ ਆਪਣੇ ਪਰਿਵਾਰ ਵਾਰੇ ਹੋਏ ਨੇ ਕਿ ਕੌਮ ਜਿੰਦਾ ਰਹੂਗੀ। ਸੋ ਕੌਮ ਨੂੰ ਜਿੰਦਾ ਰੱਖਣ ਵਾਸਤੇ, ਦੇਸ਼ ਨੂੰ ਜਿੰਦਾ ਰੱਖਣ ਵਾਸਤੇ ਸਾਡੀਆਂ ਕੁਰਬਾਨੀਆਂ ਨੇ। ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਵੀ ਰੱਖਣਾ, ਭੁੱਲਣਾ ਨਹੀਂ ਹੈਗਾ। ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ, ਆਪਾਂ ਯਾਦ ਰੱਖਣਾ ਉਹ ਗੱਲ। ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਡੱਬਵਾਲੀ ਵਾਲਿਓ ਇਹ ਕਹਿਣ ਵਾਸਤੇ ਕਿ ਹੁਣ ਮੈਨੂੰ ਜ਼ਿਆਦਾ ਦੂਰ ਇਹ ਨਾ ਕਹੋ ਡੱਬਵਾਲੀ ਤਾਂ ਭਗਵੰਤ ਮਾਨ ਆ ਗਿਆ, ਕਿਤੇ ਕਿੱਲਿਆਂ ਵਾਲੀ ਆ ਜਾਂਦਾ, ਕਿਤੇ ਫਤਿਹਾਬਾਦ ਆ ਜਾਂਦਾ, ਫਿਰ ਉੱਥੋਂ ਵੀ ਵੋਟਾਂ ਪੈ ਜਾਂਦੀਆਂ। ਵੀਰੋ, ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ। ਸਾਰੇ ਤੁਸੀਂ ਭਗਵੰਤ ਮਾਨ ਬਣੋ, ਸਾਰੇ ਕੇਜਰੀਵਾਲ ਬਣੋ, ਤਾਂ ਕੰਮ ਹੋਊਗਾ। ਇਹ ਮੇਰਾ ਇਕੱਲੇ ਦਾ ਕੰਮ ਨਹੀਂ ਹੈਗਾ। ਤੁਸੀਂ ਸੋਚੋ ਵੀ ਮੈਂ ਇਕੱਲਾ, ਮੈਨੂੰ ਕੀ ਲੋੜ ਪੈਗੀ ਫਿਰ ਗਾਲਾਂ ਖਾਣ ਦੀ ਇਹਨਾਂ ਤੋਂ? ਪਰ ਜਿੰਨੇ ਚਿਰ ਤੁਸੀਂ ਮੇਰੇ ਨਾਲ, ਓਨਾ ਚਿਰ ਮੈਨੂੰ ਕੋਈ ਸ਼ਿਕਵਾ ਵੀ ਨਹੀਂ ਹੈਗਾ। ਸੋ ਇਸ ਕਰਕੇ ਤੁਹਾਡੇ ਕੋਲ ਆਇਆ। ਤੁਹਾਡੇ ਵਰਗਾ ਐਂ ਆ, ਪਹਿਲਾਂ ਵੀ ਐਂ ਸੀ, ਹੁਣ ਵੀ ਐਂ ਆ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਉਸ ਕੁਰਸੀ ਤੇ ਬੈਠ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ, ਮਾਨ ਸਾਹਿਬ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਨੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆਹ ਫਰਕ ਆ ਬਸ।
ਮੈਨੂੰ ਕੋਈ ਚਾਅ ਨਹੀਂ ਕਿ ਮੇਰੀ ਅਖਬਾਰ 'ਚ ਫੋਟੋ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ। ਮੈਨੂੰ ਇੱਕੋ ਹੀ ਚਾਅ ਹੈ ਕਿ ਮੇਰਾ ਪੰਜਾਬ, ਮੇਰਾ ਹਰਿਆਣਾ, ਮੇਰਾ ਦੇਸ਼ ਤਰੱਕੀ ਕਿਵੇਂ ਕਰੇ, ਇੱਕੋ ਹੀ ਚਾਅ ਹੈ ਬਸ। ਮੈਂ ਕਿਸੇ ਬੱਸਾਂ ਦੀ ਕੰਪਨੀ 'ਚ ਹਿੱਸਾ ਨਹੀਂ ਪਾਉਣਾ ਲੋਕੋ, ਮੈਂ ਕਿਸੇ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਦਾਰੂਆਂ ਦੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਦੇਸ਼ ਦੇ 140 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਉਹ ਕਫਨ ਤੇ ਜੇਬ ਨਹੀਂ ਹੁੰਦੀ, ਜਿਹੜਾ ਆਖਰੀ ਕੱਪੜਾ ਮਿਲਦਾ ਉਹ ਤੇ ਕੋਈ ਸਿਉਣ ਨਹੀਂ ਵੱਜੀ ਵੀ ਹੁੰਦੀ, ਐਂ ਮਿਲਦਾ ਇਕੱਲੇ ਹੀ।